ਰੇਤੀ ਛੱਡਨ ਦਾ ਖਾਣ ਸੀ ਹਾਂਜੀ ਮੇਰਾ ਨਾਮ ਜੀ ਡਾਕਟਰ ਸੰਦੀਪ ਸਿੰਘ ਸੰਧਾ ਹੈ ਜੀ ਮੇਰੀ ਬੈਚਲਰ ਇਤੋਂ ਆਈਟੀ ਰੁੜਕੀ ਤੋਂ ਆ ਮਾਸਟਰ ਤੇ ਪੀ ਐਚ ਡੀ ਯੂਨੀਵਰਸਿਟੀ ਆਫ ਕੈਲੀਫੋਰਨੀਆ ਲਾਸ ਐਂਜਲਸ ਤੋਂ ਆ ਅਮਰੀਕਾ ਵਿੱਚ ਮੈਂ ਰਾਉਂਡ 8 ਟੂ 9 ਇਅਰਸ ਰਿਹਾ ਸੀ ਉੱਥੇ ਰਹਿੰਦਿਆਂ ਹੋਇਆਂ ਬਹੁਤ ਵੱਡੀਆਂ ਕੰਪਨੀਆਂਜ਼ ਵਿੱਚ ਆਈ ਲੀਡ ਕੀਤੀ ਹੈ Amazon اور Accel IBM ਰਿਸਰਚ ਡਾਟਾ ਆਰਮ ਮੋਸਟ ਰੀਸੈਂਟਲੀ ਬੈਕਰ ਸਵਿਚ ਕੰਮ ਕੀਤਾ ਉੱਥੇ ਰਹਿੰਦੇ ਹੋਏ ਅਸੀਂ ਕਾਫੀ ਬੱਚਿਆਂ ਨੂੰ ਪੜ੍ਹਾਉਂਦੇ ਸੀ ਉੱਥੇ ਵੀ ਸਾਡਾ ਇੱਥੇ ਮੇਨ ਆਉਣ ਦਾ ਕਾਰਨ ਇਹ ਸੀ ਕਿ ਜੋ ਆਉਣ ਵਾਲਾ 10-15 ਸਾਲ ਜੋ ਯੁੱਗ ਹੈ AI ਦਾ ਯੁੱਗ ਹੈ AI ਨੇ ਡਾਕਟਰਸ ਇੰਜੀਨੀਅਰਸ ਲੋਅਰ ਸਭ ਵਿੱਚ ਵੱਡ ਜਾਣਾ ਫਾਰਮਰਸ ਵਿੱਚ ਵੀ ਵੱਡ ਜਾਣਾ ਹਰ ਕਿਤੇ ਵਿੱਚ ਵੱਡਣਾ ਇਸ ਲਈ ਇਹਨੇ ਸਾਨੂੰ ਯੂਜ਼ਰਸ ਬਣਾ ਦੇਣਾ ਕਿ ਸਾਡੇ ਬੱਚੇ AI ਕ੍ਰੀਏਟ ਕਰਨਾ ਸਿੱਖਣਗੇ ਕਿ ਨਹੀਂ ਉਹ ਸਭ ਤੋਂ ਵੱਡਾ ਚੈਲੰਜ ਸੀ ਕਿਉਂਕਿ ਸਾਡੇ ਛੋਟੇ ਪਿੰਡੇ ਸ਼ਹਿਰਾਂ ਵਿੱਚ ਗਾਈਡੈਂਸ ਬਿਲਕੁਲ ਮਿਸਿੰਗ ਸੀ ਅਸੀਂ ਇੱਥੇ ਆਏ 2025 ਵਿੱਚ ਪੂਰਾ ਮਨ ਬਣਾਇਆ ਜਦੋਂ ਅਸੀਂ ਪੂਰੇ ਟਰਾਂਸਫਰ ਹੋਏ ਮਤਲਬ ਦੋ ਟਾਈ ਮਹੀਨਿਆਂ ਵਿੱਚ ਅਸੀਂ ਕਲਾਸਸ ਸ਼ੁਰੂ ਕੀਤੀਆਂ ਪਹਿਲੇ ਬੈਚ ਵਿੱਚ ਸਾਡੇ ਕੋਲ 650 ਤੋਂ ਵੱਧ ਬੱਚਾ ਰਜਿਸਟਰਡ ਆ ਜੋ ਅਲੱਗ-ਅਲੱਗ 80+ ਸਿਟੀਆਂ ਇੰਡੀਆ ਤੋਂ ਰਜਿਸਟਰਡ ਆ ਕੁਝ ਬੱਚੇ ਅਮਰੀਕਾ ਯੂਰਪ ਇਮਨ ਅਫਰੀਕਾ ਤੋਂ ਵੀ ਬੱਚੇ ਆੜਦੇ ਨੇ ਅਸੀਂ ਬੱਚਿਆਂ ਨੂੰ ਆਉਣ ਵਾਲੇ ਯੁੱਗ ਵਿੱਚ ਜੋ AI ਯੂਸ ਹੁੰਦੀ ਹੈ ਉਹ ਬਣਾਣੀ ਸਿਖਾਉਂਦੇ ਆ ਕਿਉਂਕਿ ਮੇਰੀ PH.D ਵੀ ਇਸ ਵਿੱਚ ਹੀ ਆ ਤੁਹਾਡੇ ਸਾਰੇ ਹੱਥਾਂ ਵਿੱਚ ਫੋਨ ਫੜੇ ਨੇ ਫੋਨ ਦੇ CPU ਡਿਜ਼ਾਈਨ ਜੋ AI ਨਾਲ ਹੁੰਦੇ ਨੇ ਉਹ ਮੇਰੀ PH.D ਜਿਵੇਂ ਬਣਾਈ ਹੋਈ ਹੈ ਮਤਲਬ ਬਹੁਤ ਸਾਰੇ ਲੋਕ AI ਦਾ ਕੰਮ ਸਾਡਾ ਵਰਤਦੇ ਵੀ ਨੇ ਸਾਡਾ ਇੱਥੇ ਮੇਨ ਆਉਣ ਦਾ ਕਾਰਨ ਸੀ ਕਿ ਬੱਚਾ ਨੂੰ ਸੇਧ ਮਿਲੇ ਉਹਨਾਂ ਲਈ ਕੈਰੀਅਰ ਆਪਸ਼ਨਸ ਬਣ ਉਹਨਾਂ ਨੂੰ ਬਹੁਤ ਸੌਖੇ ਤਰੀਕੇ ਨਾਲ ਪੰਜਾਬੀ ਵਿੱਚ ਵੀ AI ਸਿਖਾਈ ਜਾਏ ਅਤੇ ਤਾਂ ਕਿ ਉਹ ਜੋ ਫਿਊਚਰ ਆਉਣ ਵਾਲਾ ਉਸ ਲਈ ਤਿਆਰ ਹੋਣ ਜੋ ਅੱਜ ਅਸੀਂ ਸਕੂਲਾਂ ਵਿੱਚ ਬੱਚਿਆਂ ਨੂੰ ਪੜਾ ਰਹੇ ਹਾਂ 8ਵੀਂ 9ਵੀਂ 10ਵੀਂ ਵਿੱਚ ਉਹ ਜੋ ਜਦੋਂ ਉਹਨਾਂ ਮਾਰਕੀਟ ਵਿੱਚ ਜਾਣਾ ਬਹੁਤ ਕੁਝ ਬਦਲ ਜਾਣਾ ਉਹਨਾਂ ਦੇ ਕੰਮ ਬਹੁਤ ਕੁਝ ਨਹੀਂ ਆਉਣ ਵਾਲਾ ਜੋ ਅਗਾਂ ਦਾ ਯੁੱਗ ਹੈ ਬਹੁਤ ਜ਼ਿਆਦਾ ਬਦਲ ਗਿਆ AI ਨੇ ਸਭ ਕੁਝ ਚੇਂਜ ਕਰ ਦੇਣਾ ਇਹ ਕਹਿ ਲਓ ਬਹੁਤ ਸਾਰੀਆਂ ਨੌਕਰੀਆਂ ਨੂੰ ਬਦਲ ਦੇਣਾ ਬਹੁਤ ਸਾਰੇ ਕਿਤੇ ਨਵੇਂ ਪੈਦਾ ਕਰ ਦੇਣੇ ਉਹਨਾਂ ਸਭ ਲਈ ਬੱਚੇ ਕਿਵੇਂ ਤਿਆਰ ਹੋਣ ਇਸ ਲਈ ਅਸੀਂ ਵਾਪਸ ਆਏ ਜੀ ਹਾਂ ਜੀ ਤੁਸੀਂ ਪੰਜਾਬ ਚ ਲੱਖ ਰੁਪਏ ਲਾ ਕੇ ਅਮਰੀਕਾ ਸੈਟ ਹੋ ਜਾ ਰਹੇ ਕਰੋੜ ਰੁਪਏ ਲਾ ਕੇ ਹਾਂ ਜੀ ਤੁਸੀਂ ਆਪਣਾ ਸਬਸਟੈਂਸ ਛੱਡ ਕੇ ਕਰੋੜਾਂ ਦੇ ਦਿਖਾਵਾ ਛੱਡ ਕੇ ਪੰਜਾਬ ਦੇ ਵਿਚਾਰ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਅਮਰੀਕਾ ਵਿੱਚ ਸਾਡੇ ਕੋਲ EB1A ਨੇ ਸੀ ਜੋ ਗ੍ਰੀਨ ਕਾਰਡ ਹੁੰਦਾ EB1A ਨੇ ਉਹਨਾਂ ਨੂੰ ਮਿਲਦਾ ਹੈ ਜਿਹੜੇ ਜਿਹੜੇ ਬਹੁਤ ਜ਼ਿਆਦਾ ਜਿੰਨਾਂ ਦੀ ਰਿਸਰਚ ਹੁੰਦੀ ਆ ਬਹੁਤ ਉੱਪਰ ਤੱਕ ਪਬਲਿਕेशंस ਕੀਤੇ ਹੁੰਦੇ ਨੇ ਰਿਕਮੈਂਡੇਸ਼ਨਸ ਹੁੰਦੀਆਂ ਨੇ ਤੁਸੀਂ ਥੋੜਾ ਸਰਚ ਕਰਿਓ ਮਤਲਬ ਇਹ ਤਾਂ ਇਹ ਵੀ ਆ ਕਿ ਤੁਸੀਂ ਕਦੇ ਵੀ ਜਾ ਸਕਦੇ ਹੋ ਤੁਹਾਡੀ ਪ੍ਰੋਫਾਈਲ ਇੰਨੀ ਸਟਰੋਂਗ ਹੁੰ कि ਆਪਣੇ ਇੱਥੋਂ ਵੀ ਲੈਂਦੀਆਂ ਨੇ ਇਸ ਲਈ ਜਾਣਾ ਕਦੇ ਔਖਾ ਨਹੀਂ ਸੀ ਬਹੁਤ ਸੋਨਾ ਸਾਡਾ ਫਰਜ਼ ਏ ਸੀ ਜਾਣਦਾ ਕਿ ਅਸੀਂ ਉੱਥੇ ਜਾ ਕੇ ਗਿਆਨ ਹਾਸਲ ਕਰੀਏ ਯੂਸੀਐਲਏ ਅਮਰੀਕਾ ਦੀ ਟਾਪ ਯੂਨੀਵਰਸਿਟੀ ਮੰਨੀ ਜਾਂਦੀ ਹੈ ਨੰਬਰ 1 ਪਬਲਿਕ ਸਕੂਲ ਨੂੰ ਕਹਿੰਦੇ ਆ ਜਿੱਥੇ ਅਸੀਂ ਪੀਐਚਡੀ ਕੀਤੀ ਸੀ ਉਹ ਜਿਵੇਂ ਆਪਣੇ ਇੰਡੀਆ ਵਿੱਚ ਆਈਆਈਟੀ ਸਟੋਪ ਆਪਾਂ ਕਹਿੰਦੇ ਆ ਉਸ ਤਰ੍ਹਾਂ ਦੀ ਆ ਉਹ ਪਬਲਿਕ ਸਕੂਲ ਨੇ ਉੱਥੇ ਰਹਿ ਕੇ ਆਈ ਥਿੰਕ ਅਸੀਂ ਇੱਥੇ ਵੀ ਵਾਪਸ ਆਏ ਤਾਂ ਸਾਡੇ ਕੋਲ ਸੁੱਖ ਸਹੂਲਤਾਂ ਦੀ ਕਮੀ ਨਹੀਂ ਆ ਸਾਡੇ ਬੱਚੇ ਅਸੀਂ ਅਗਾ ਕਰੀਏ ਕੋਸ਼ਿਸ਼ ਇਹ ਹੈ ਕਿ ਸਾਡੇ ਬੱਚੇ ਦਿੱਲੀ ਬੈਂਗਲੌਰ ਤੋਂ ਸਿੱਖਣਗੇ ਉਹਨਾਂ ਦਾ ਪਤਾ ਨਹੀਂ ਕਦੋਂ ਸਿਖਾਣਾ ਹੈ ਦੇਲਸੀ ਕੀ ਆਪਦੇ ਬੱਚਿਆਂ ਨੂੰ ਪਿੰਡਾਂ ਦੇ ਬੱਚਿਆਂ ਨੂੰ ਆਪ ਹੀ ਸਿਖਾਈਏ ਇਸ ਲਈ ਸਾਡੇ ਕੋਲ ਬਹੁਤ ਸਾਰੇ ਬੱਚੇ ਛੋਟੇ ਪਿੰਨਾ ਤੋਂ ਨੇ ਜਿਨ੍ਹਾਂ ਕੋ ਲੈਪਟਾਪਸ ਵੀ ਨਹੀਂ ਹੈਗੇ ਫੋਨ ਤੇ ਹੀ ਜੁਆਇਨ ਕਰਦੇ ਨੇ ਉਹਨਾਂ ਵਾਸਤੇ ਕੁਝ ਕਰਨ ਵਾਸਤੇ ਹੀ ਮਨ ਬਣਾਇਆ ਸੀ ਤੇ ਇਹ ਅਸੀਂ ਇੱਕ ਕਲ ਨੂੰ ਸੇਵਾ ਵਜੋਂ ਦਸਵੰਦ ਵਜੋਂ ਹੀ ਸਮਾ ਕਰਦੇ ਆਂ ਸੇਵਾ ਵਜੋਂ ਹੀ ਕਰਦੇ ਆਂ ਜਿਵੇਂ ਤੁਹਾਨੂੰ ਦੱਸਿਆ ਕਿ ਸ਼ਰਮਣੀ ਕਮੇਟੀ ਨਾਲ ਵੀ ਸਾਡਾ ਅੱਜ ਇਹੀ ਗੱਲ ਹੋਈ ਕਿ ਜਿੰਨੇ ਵੀ ਬੱਚੇ ਸ਼ਰਮਣੀ ਕਮੇਟੀ ਦੇ ਸਕੂਲ ਵਾਲੇ ਸਾਡੇ ਨਾਲ ਜੋੜਨਗੇ ਪੂਰਨ ਤੌਰ 'ਤੇ ਕੋਈ ਚਾਰजेस ਨਹੀਂ ਲੈਣੇ ਸਾਡਾ ਦੇਲ ਹੈ ਕਿ ਉਹ ਪੜਨ ਉਹ ਇੰਟਰੋ ਕੋਰਸਸ ਲੈਣ ਇਸ ਲਈ ਤਿਆਰ ਹੋਣ ਤਾਂ ਕਿ ਉਹਨਾਂ ਲਈ ਅੱਗੇ ਬਹੁਤ ਸਾਰੇ ਭਵਿੱਖ ਦੇ ਚਾਰਾ ਖੁੱਲਣ ਹਾਂਜੀ ਮੈਮ ਹਾਂਜੀ ਪਤਾ ਸੀ ਡਾਇਰੈਕਸ਼ਨ ਨਹੀਂ ਪਤਾ ਸੀ ਬਹੁਤ ਤੱਕੇ ਠੇਡੇ ਖਾ ਕੇ ਸਿੱਖੀ ਤੋਂ ਆਈ ਥਿੰਕ ਵਾਪਸ ਓਨ ਦਾ ਇੱਕ ਮੋਟੀ ਵੈਵੀ ਸੀ ਕਿ ਹੁਣ ਜਿਹੜੀਆਂ ਅਗਲੀਆਂ ਪੀੜ੍ਹੀਆਂ ਨੇ ਸਾਡੀਆਂ ਆਪਣੀ ਕਮਿਊਨਿਟੀ ਵਿੱਚ ਨੇ ਜਾਂ ਆਪਣੇ ਪੰਜਾਬ ਦੇ ਬੱਚੇ ਨੇ ਜਾਂ ਆਪਣੇ ਆਂ ਇੰਡੀਆ ਦੇ ਬੱਚੇ ਨੇ ਅਸੀਂ ਉਹਨਾਂ ਦੇ ਜਿਹੜੇ ਅੱਗੇ ਰਾਹ ਨੇ ਉਹਨਾਂ ਨੂੰ ਡਾਇਰੈਕਸ਼ਨ ਦੇਈਏ ਤੇ ਉਹਨਾਂ ਦੇ ਰਾਹ 'ਚ ਜਿਹੜੇ ਕੰਡੇ ਥੋੜੇ ਝੁੱਕਦੇ ਆ ਕਿ ਉਹਨਾਂ ਨੂੰ ਵੀ ਇੱਕ ਡਾਇਰੈਕਸ਼ਨ ਮਿਲ ਜਾਏਗੀ ਬਹੁਤ ਸਾਰੀਆਂ ਚੀਜ਼ਾਂ ਇਦਾਂ ਨਹੀਂ ਹੁੰਦੀਆਂ ਨੇ ਜਿਹੜੀਆਂ ਸੌਖੀਆਂ ਹੁੰਦੀਆਂ ਨੇ ਇੰਨੀਆਂ ਟੇਡੀਆਂ ਹੁੰਦੀਆਂ ਨਹੀਂ ਬਸ ਤੁਸੀਂ ਥੋੜਾ ਜਿਹਾ ਉਹਨਾਂ ਨੂੰ ਦੱਸ ਦਿਓ ਤੇ ਉਹ ਡਾਇਰੈਕਸ਼ਨ ਮਿਲ ਜਾਂਦੀ ਹੈ ਸੋ ਆਈ ਥਿੰਕ ਉਹ ਦੋ ਮੇਜਰ ਫੈਕਟਰਸ ਇਹ ਸਾਡੀ ਆਪਣੀ ਜਿਹੜੀ ਮੇਰੀ ਪਰਸਨਲੀ ਕਿ ਮੇਰੇ ਅ ਉਹ ਇੱਥੇ ਆਪਣੇ ਦਾਦਾ ਦਾਦੀ ਤੇ ਨਾਨਾ ਨਾਨੀ ਨਾਲ ਖੇਡਣ ਤੇ ਉਹਨਾਂ ਦੇ ਹੱਥਾਂ 'ਚ ਵੱਡੇ ਹੋਣ ਐਂਡ ਸੈਕੰਡਲੀ ਕਿ ਐਜੂਕੇਸ਼ਨ ਦੇ ਪੁਆਇੰਟ ਆਫ 뷰 ਦੇ ਨਾਲ ਜਿਹੜੇ ਇੱਥੋਂ ਦੇ ਸਟੂਡੈਂਟਸ ਨੇ ਉਹਨਾਂ ਨੂੰ ਇੱਕ ਚੰਗੀ ਸੇਧ ਤੇ ਇਹ ਡਾਇਰੈਕਸ਼ਨ ਦੇਈਏ ਮੈਡਮ ਉਹਨਾਂ ਨੂੰ ਕਹਿਣਾ ਸੋਨੋ ਬਹੁਤ ਵਧੀਆ ਜੀ ਹੁਣ ਇਸ ਦਰ ਤੋਂ ਵੱਡਾ ਕੋਈ ਦਰ ਹੈ ਇੱਕ ਸਿੱਖ ਹੋਣ ਦੇ ਨਾਤੇ ਵੀ ਮਾਨ ਮਹਿਸੂਸ ਹੁੰਦਾ ਹੈ ਤੇ ਮੇਰੇ ਕੋਲ ਸ਼ਬਦ ਨਹੀਂ ਨੇ ਅਸੀਂ ਇਸ ਸਰਤੀ ਤੇ ਆਏ ਆਂ ਤੇ ਇਹ ਸੋ ਗੁਰੂ ਰਾਮਦਾਸ ਜੀ ਦਾ ਆਸ਼ੀਰਵਾਦ ਮਿਲਿਆ ਹੈ ਮੈਨੂੰ ਲੱਗਦਾ ਹੈ ਕਿ ਪੋਜ਼ਿਟਿਵ ਤਾਂ ਪਹਿਲਾਂ ਹੀ ਸੀ ਐਂਡ ਆਈ ਥਿੰਕ ਇਹ ਤੋਂ ਬਾਅਦ ਹੋਰ ਪੋਜ਼ਿਟਿਵ ਹੈ ਕਿ ਜਿਹੜੀ ਅਸੀਂ ਇਨੀਸ਼ੀਏਟਿਵ ਲਿਆ ਹੈ ਹੁਣ ਚੜ੍ਹਦੀ ਕਲਾ ਵਿੱਚ ਹੀ ਜਾਏਗਾ ਮਨ ਨੂੰ ਪੰਜਾਬ ਦੇ ਬੱਚਿਆਂ ਨੂੰ ਕੋਈ ਮੈਸੇਜ ਦੇਣਾ ਚਾਹੂਗਾ ਜਿਹੜੇ ਬਾਹਰ ਜਾਂਦੇ ਪਏ ਐ ਬਾਹਰ ਮੇਰੇ ਇਹਦਾ ਪਰਸਪੈਕਟਿਵ ਇਹ ਹੈ ਕਿ ਬਾਹਰ ਜਾਣਾ ਗਲਤ ਨਹੀਂ ਹੈ ਬਾਹਰ ਜਾਣਾ ਟਾਰਗੇਟ ਨਹੀਂ ਹੋਣਾ ਚਾਹੀਦਾ ਸੋ ਜਦੋਂ ਅਸੀਂ ਗਏ ਸੀ ਕਿ ਬਾਹਰ ਬਾਹਰ ਤਾਂ ਸਾਡਾ ਮਨੁਰਾਥ ਇਹ ਨਹੀਂ ਸੀ ਕਿ ਅਸੀਂ ਬਾਹਰ ਜਾਣਾ ਇਸ ਲਈ ਅਸੀਂ ਪੜ੍ਹਈਏ ਜਾਂ ਇਸ ਲਈ ਅਸੀਂ ਵੀਜ਼ਾ ਲਈਏ ਜਾਇ ਇਸ ਲਈ ਅਫਰਟ ਕਰੀਏ मोटਿਵੇਸ਼ਨ ਹੈ ਕਿ ਅਸੀਂ ਪੜ੍ਹਨਾ ਹੈ ਅਸੀਂ ਵਰਲਡ ਕਲਾਸ ਐਜੂਕੇਸ਼ਨ ਲੈਣੀ ਹੈ ਬਾਹਰ ਜਾਣਾ ਉਸ ਦਾ ਇੱਕ ਜਰੀਆ ਸੀ ਸੋ ਇਟ ਵਾਸ ਅ ਟੂਲ ਫਾਰ ਅਸ ਕਿ ਉੱਥੇ ਇੱਕ ਵਰਲਡ ਕਲਾਸ ਐਜੂਕੇਸ਼ਨ ਹੈ ਜਿਹੜੀ ਸਾਡੇ ਇੰਸਟੀਟਿਊਸ਼ਨਸ ਵਿੱਚ ਅਨਫੋਰਚੂਨੇਟਲੀ ਹਾਲੇ ਤੱਕ ਮਿਸਿੰਗ ਹੈ ਸੋ ਆਈ ਥਿੰਕ ਕਿ ਜਿਹੜੇ ਬੱਚੇ ਬਾਹਰ ਵੀ ਜਾਂਦੇ ਨੇ ਜਾਂ ਉਹਨੂੰ ਐਕਸਪਲੋਰ ਕਰਨਾ ਚਾਹੁੰਦੇ ਨੇ ਐਕਸਪਲੋਰ ਕਰਨਾ ਚਾਹੀਦਾ ਹੈ ਦੁਨੀਆ ਦੇਖਣੀ ਚਾਹੀਦੀ ਹੈ ਪਰ ਟਾਰਗੇਟ ਕਰੋ ਅ ਵੱਡੇ ਡ੍ਰੀम्स ਰੱਖੋ ਸੋ ਇਫ ਯੂ ਵਾਂਟ ਟੂ ਗੋ ਅਬ੍ਰੋਡ ਤਾਂ ਵੱਡੀਆਂ ਯੂਨੀਵਰਸਿਟੀਆਂ ਨੂੰ ਟਾਰਗੇਟ ਕਰੋ ਪਲੱਸ 2 ਕਰਕੇ ਡਿਪਲੋਮਾ ਕਰਕੇ ਤੁਸੀਂ ਉੱਥੇ ਜਾਂਦੇ ਹੋ ਅ ਤੁਸੀਂ ਛੋਟੇ-ਮੋਟੇ ਕਿਤੇ ਕਰਗੇ ਕਰਦੇ ਹੋ ਤਾਂ ਕੈਰੀਅਰ ਵਾਈਜ਼ ਇੰਟੈਲੈਕਚੁਅਲ ਪੁਆਇੰਟ ਆਫ View ਦੇ ਨਾਲ ਸਕਾਲਰਲੀ ਪਰਸਪੈਕਟਿਵ ਦੇ ਨਾਲ ਤੁਸੀਂ ਉਸ ਤੋਂ ਅੱਗੇ ਨਹੀਂ ਵਧ ਸਕਦੇ ਸੋ ਉੱਥੇ ਵੀ ਜਾਣਾ ਹੈ ਤੇ ਟਾਰਗੇਟ ਬਹੁਤ ਵੱਡੇ ਕਰਕੇ ਜਾਣੇ ਚਾਹੀਦੇ ਨੇ ਬਾਹਰ ਜਾਣ ਦੇ ਮਨੋਰਥ ਨਾਲ ਸੈਟਲ ਹੋਣ ਦੇ ਮਨੋਰਥ ਨਾਲੋਂ ਜ਼ਿਆਦਾ ਉੱਥੇ ਜਾ ਕੇ ਅਸੀਂ ਵੈਲਿਊ ਕੀ ਲੈਣੀ ਹੈ ਉਹ ਲੈਣੀ ਚਾਹੀਦੀ ਹੈ ਸੈਕੰਡਲੀ ਕੋਈ ਸਮਾਂ ਸੀਗਾ ਕਿ ਜਦੋਂ ਇੱਕ ਚਾਰ ਮੁੰਡਾ ਸੀਗਾ ਕਿ ਬਾਹਰ ਜਾਣਾ ਸੈਟਲ ਹੋਣਾ ਔਖਾ ਲੱਗਦਾ ਸੀ ਤੇ ਅਸੀਂ بڑے ਡੇਡੇ ਰਸਤੇ ਵੀ ਲੱਭਦੇ ਹਾਂ ਦੁਨੀਆ ਇੱਕ ਵਰਲਡ ਇੱਕ ਗਲੋਬਲ ਵਿਲੇਜ ਬਣ ਗਿਆ ਤੋਂ ਕੰਟਰੀਸ ਸਾਨੂੰ ਐਜ਼ ਅ ਟੂਰਿਸਟ ਇਨਵਾਈਟ ਕਰਦੀਆਂ ਨੇ ਸੋ ਤੁਸੀਂ ਕਿਤੇ ਇੱਥੇ ਵੀ ਆਪਣੇ ਪੂਰੇ ਰੋਜ਼ਗਾਰ ਇਸਟੈਬਲਿਸ਼ ਕਰ ਸਕਦੇ ਹੋ ਤੇ ਜੇ ਘੁੰਮਣਾ ਫੇਰਨਾ ਤੁਸੀਂ ਵੈਸੇ ਵੀ ਜਾ ਸਕਦੇ ਹੋ ਸੋ ਬਾਹਰ ਸੈਟਲ ਹੋਣਾ ਹੀ ਇੱਕ ਸੈਟਲ ਹੋਣਾ ਜਾਂ ਪੂਰੇ ਇੱਥੇ ਜ਼ਮੀਨਾਂ ਵੇਚ ਕੇ ਹੀ ਬਿਲਕੁਲ ਸ਼ਿਫਟ ਹੋ ਜਾਣਾ ਹੀ ਕੋਈ ਇਕੱਲਾ ਰਾ ਨਹੀਂ ਹੈ ਬਾਹਰ ਜਾਣਾ ਹੈ ਹਾਂਜੀ ਕਿ ਤੁਹਾਡੇ ਨਾਲ ਕਿੰਨੀ ਸੰਪਰਕ ਕਰ ਰਹੇ ਜਿਹੜਾ ਇੰਟੈਲੀਜੈਂਸ ਸਿਮਾਨ ਕਰਦੇ ਇੰਟੀਲੀਜੈਂਸ ਵਾਟੇ ਸਿੱਖਣਾ ਚਾਹੁੰਗੇ ਉਹ ਤੁਹਾਡੇ ਨਾਲ ਕਿਸ ਤਰ੍ਹਾਂ ਸੰਪਰਕ ਕਰਨ ਕਿਸ ਤਰ੍ਹਾਂ ਉਹ ਤੁਹਾਡੇ ਨਾਲ ਰਜਿਸਟਰ ਕਰਾਣ ਆ ਪ੍ਰਯਾਤਨ ਹਾਂਜੀ ਆਈ ਥਿੰਕ ਦ ਡਾਕਟਰ ਸੇਇੰਗ ਹਤੇ ਦ ਇਸ ਵਿੱਚ ਅਸੀਂ ਨਾ ਪੰਜਾਬ ਇਹ ਐਕਸਲੈਂਸ ਪ੍ਰੋਗਰਾਮ ਰਨ ਕਰਦੇ ਆ ਜੀ ਪੰਜਾਬ ਇਹ ਐਕਸਲੈਂਸ ਦੀ ਵੈਬਸਾਈਟ ਹੈ ਉਹ ਜਦੋਂ ਮੇਰਾ ਨਾਮ ਹੀ ਗੂਗਲ ਤੇ ਸਰਚ ਮਾਰਨਗੇ ਸੰਦੀਪ ਸਿੰਘ ਸੰਧਾ ਜਾਂ ਪੰਜਾਬ ਇਹ ਐਕਸਲੈਂਸ ਸਰਚ ਮਾਰਨਗੇ ਪੰਜਾਬ AI ਐਕਸਲੈਂਸ ਉਹ ਵੈਬਸਾਈਟ ਸਾਡੀ ਗੂਗਲ ਤੇ ਆ ਜਾਂਦੀ ਹੈ ਉਹਨ ਇਹ ਸਾਰੀਆਂ ਡਿਟੇਲਸ ਨੇ ਕੋਰਸਿਸ ਰਜਿਸਟ੍ਰੇਸ਼ਨ ਕਿਵੇਂ ਹੁੰਦਾ ਸਾਰਾ ਕੁਝ ਡਿਟੇਲਸ ਪਾਈਆਂ ਹੋਈਆਂ ਨੇ ਆ ਕੋਰਸ ਦੀਆਂ ਰਿਕਾਰਡਿੰਗਸ ਵੀ ਅਵੇਲੇਬਲ ਨੇ ਕੋਰਸ ਦੇ ਟਾਈਮਿੰਗਸ ਵੀ ਅਵੇਲੇਬਲ ਨੇ ਅਸੀਂ ਬਹੁਤ ਸਾਰੇ ਲਾਈਵ ਇਵੈਂਟਸ ਵੀ ਕਰਦੇ ਹਾਂ ਸਾਰਾ ਕੁਝ ਆਨਲਾਈਨ ਅਵੇਲੇਬਲ ਰਹਿੰਦਾ ਹੈ ਹਰ ਹਫਤੇ ਕਲਾਸਸ ਵੀ ਬੱਚਿਆਂ ਦੀਆਂ ਚੱਲਦੀਆਂ ਰਹਿੰਦੀਆਂ ਨੇ ਡਿਟੇਲਸ ਵੀ ਰਹਿੰਦੀਆਂ ਨੇ ਉੱਥੋਂ ਕਾਫੀ ਅਪਡੇਟ ਰਹਿੰਦੀ ਹੈ ਟੀਮ ਸਾਰਾ ਕੁਝ ਕੋਸ਼ਿਸ਼ ਕਰਦੀ ਹੈ ਕਿ ਬੱਚਿਆਂ ਤੱਕ ਇਨਫੋਰਮੇਸ਼ਨ ਪਹੁੰਚੇ ਇਸ ਲਈ ਬੜੇ ਸਾਂਤ ਤਰੀਕੇ ਨੇ ਸਾਡਾ ਨਾਮ ਸਰਚ ਕਰ ਲੈਣ ਜਾਂ ਪੰਜਾਬੀ ਐਕਸਲੈਂਸ ਸਰਚ ਕਰ ਲੈਣ ਉਹਨਾਂ ਨੂੰ ਇਹ ਇਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਅੱਜ ਸਾਡੇ ਵਿਚਕਾਰ ਇੱਕ ਅੰਮ੍ਰਿਤਧਾਰੀ ਜੋੜਾ ਪਹਿਲੋ ਜਾਂ ਗੁਰਸਿੱਖ ਇੱਕ ਪਰਿਵਾਰ ਜਿਨ੍ਹਾਂ ਦਾ ਨਾਮ ਹੈ ਡਾਕਟਰ ਸੰਦੀਪ ਸਿੰਘ ਸੰਘਾ ਤੇ ਉਹਨਾਂ ਦੇ ਨਾਲ ਉਹਨਾਂ ਦੀ ਧਰਮਸਪਤਨੀ ਡਾਕਟਰ ਇੰਦਰਜੋਤ ਕੌਰ ਜਿਹੜੇ ਕਿ ਅਮਰੀਕਾ ਦੇ ਵਿੱਚ ਉੱਥੋਂ ਦੀਆਂ ਵੱਡੀਆਂ ਯੂਨੀਵਰਸਟੀਆਂ ਵਿੱਚ ਉਹਨਾਂ ਨੇ ਪੜਾਇਆ ਤੇ ਇਹ ਗੱਲ ਕਹਿਣ ਵਿੱਚ ਕੋਈ ਹਰਜ ਤੇ ਗੁਰੇਜ਼ ਨਹੀਂ ਆ ਕਿ ਕਰੋੜਾਂ ਦੀ ਤਨਖਾਹ ਤੇ ਸੁਖ ਹੁਲਤਾਂ ਉਥੋਂ ਤਿਆ ਕੇ ਇਹ ਆਪਣੇ ਸੂਬੇ ਦੇ ਵਿੱਚ ਪਹੁੰਚੇ ਨੇ ਇਹਨਾਂ ਦੇ ਮੰਦੀ ਮਨਸ਼ਾ ਕਿ ਆਪਣੇ ਸੂਬੇ ਲਈ ਇਥੋਂ ਦੇ ਵਿਦਿਆਰਥੀਆਂ ਲਈ ਕੌਮ ਦੇ ਚੰਗੇ ਭਵਿੱਖ ਲਈ ਇਹ ਆਪਣਾ ਕੰਮ ਕਰ ਸਕਣ ਸੋ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਇਨਾਂ ਦਾ ਅੱਜ ਸਨਮਾਨ ਇੱਥੇ ਕੀਤਾ ਗਿਆ ਜਿਦੇ ਵਿੱਚ ਸ਼ਬਾਦ ਸਿੰਘ ਜੀ ਸੇਸ਼ ਕਰਕੇ ਸ਼ਾਮਲ ਹੋਏ ਨੇ ਤੇ ਐ ਬਾਕੀ ਵੀ ਸਾਡੇ ਪਹੁੰਚੇ ਨੇ ਅਧਿਕਾਰੀ ਸਾਹਿਬਾਨ ਤੋਂ ਇਹਨਾਂ ਦੀ ਸਭ ਤੋਂ ਵੱਡੀ ਸਾਡੇ ਲਈ ਮਾਣ ਵਾਲੀ ਗੱਲ ਇਹ ਹੈ ਕਿ ਇਹਨਾਂ ਨੇ ਏਡੇ ਵੱਡੇ ਕਹਿੰਦੇ ਹੁੰਦੇ ਆ ਦੇਸ਼ ਵਿੱਚੋਂ ਵੱਡੇ ਅਹੁਦੇ ਤੇ ਰਤਬਿਆਂ ਨੂੰ ਛੱਡ ਕੇ ਅੱਜ ਇੱਥੇ ਆਏ ਮੇਰੇ ਲਈ ਬੜਾ ਵੱਡਾ ਸਵਾਲ ਸੀ ਅਸੀਂ ਉੱਥੇ ਇਹਨਾਂ ਕੋਲੇ ਪਹੁੰਚੇ ਜਦੋਂ ਇਹਨਾਂ ਦੀਆਂ ਗੱਲਬਾਤ ਸੁਣੀ ਆਪਣੇ ਆਪ ਦੇ ਵਿੱਚ ਬੜਾ ਬੜਾ ਮਾਣ ਮਹਿਸੂਸ ਹੋਇਆ ਹੁਣ ਇੱਥੇ ਜਿਹੜੇ ਕੋ ਸਿੱਖ ਅਦਾਰੇ ਨੇ ਖਾਸ ਤੌਰ ਤੇ ਸ਼ਰੋਮੀ ਗੁਰਦਰਾ ਪਰੰਧ ਕਮੇਟੀ ਹੁਣ ਇਹ ਬੱਚਿਆਂ ਨੂੰ ਆਨਲਾਈਨ ਆ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਲਈ ਸਿੱਖਿਆ ਦਿੰਦੇ ਨੇ ਜਿਹਦੇ ਲਈ ਇਹਨਾਂ ਦੀ ਵੱਡੀ ਮਾਣ ਵਾਲੀ ਗੱਲ ਹੈ ਕਿ ਇਹਨਾਂ ਨੇ ਆਪਣਾ ਪਿੰਡ ਹੀ ਚੁਣਿਆ ਜਿਹੜਾ ਪਿੰਡ ਜਲਾਲਾਬਾਦ ਦੇ ਕੋਲੇ ਆ ਤੇ ਉਹ ਪਿੰਡ ਦੇ ਵਿੱਚ ਰਹਿ ਕੇ ਹੀ ਇਹ ਹਿੰਦੂਸਤਾਨ ਦੇ ਵੱਖ-ਵੱਖ ਕੋਨਿਆਂ ਵਿੱਚ ਈਵਨ ਬੰਗਲੌਰ ਦਿੱਲੀ ਨੌਇਡਾ ਜਿਹੜੇ ਜਿੱਥੇ ਵੀ ਇਹ ਹੱਬਾਂ ਨੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੀਆਂ ਉੱਥੋਂ ਦੇ ਬੱਚਿਆਂ ਨੂੰ ਇਹ ਪੜ੍ਹਾ ਰਹੇ ਨੇ ਤੇ ਅੱਜ ਇਹਨਾਂ ਨੇ ਸਾਨੂੰ ਮਾਨ ਦਿੱਤਾ ਛਰੋਣੀ ਗੁਰਦਰਾ ਪ੍ਰਬੰਧਕ ਕਮੇਟੀ ਨੂੰ ਕਿ ਛਰੋਣੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਆਧਾਰੇ ਨਾਲ ਸਬੰਧਤ ਜਿੰਨੇ ਵੀ ਬੱਚੇ ਹੋਣਗੇ ਉਹਨਾਂ ਨੂੰ ਅਸੀਂ ਫ੍ਰੀ ਪੜ੍ਹਾਵਾਂਗੇ ਇਹ ਸਾਡੇ ਲਈ ਮਾਨ ਵਾਲੀ ਗੱਲ ਆ ਹੁਣ ਮੈਂ ਕਿਉਂਕਿ ਗੱਲ ਬਹੁਤ ਵੱਡੀ ਆ ਤੇ ਸਾਰੇ ਪਿਆਰ ਸਤਿਕਾਰ ਨਾਲ ਤਾਂ ਮੀਨ ਅਗਰ ਥੋੜਾ ਇਹਨਾਂ ਨੇ ਇੱਕ ਯੂਨੀਵਰਸਿਟੀ ਲੈਕਚਰ ਦੇਣ ਜਾਣਾ ਸੋ ਕਿਰਪਾ ਕਰਕੇ ਹੁਣ ਜਿਹੜਾ ਕੋਈ ਸਵਾਲ ਹੋਊਗਾ ਡਾਕਟਰ ਸੰਘਾ ਤੇ ਉਹਨਾਂ ਦੀ ਜਿਹੜੀ ਤੁਹਾਨੂੰ ਸੁਪਤ ਨਹੀਂ ਇਹਨਾਂ ਨਾਲ ਤੁਸੀਂ ਕਰ ਸਕਦੇ ਹੋ